ਹਰਨਾਖਸ਼ ਉਹਨੇ ਤਪੱਸਿਆ ਕੀਤੀ, ਤਪ ਕਰਕੇ ਵਰ ਲੈ ਲਏ, ਨਾ ਦਿਨੇ ਮਰਾਂ, ਨਾ ਰਾਤ ਨੂੰ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਮੈਨੂੰ ਕੋਈ ਸ਼ਸਤਰ ਮਾਰ ਸਕੇ, ਨਾ ਸ਼ਾਸਤਰ ਮਾਰ ਸਕੇ, ਨਾ ਬੰਦਾ ਮਾਰ ਸਕੇ, ਨਾ ਜਾਨਵਰ ਮਾਰ ਸਕੇ, ਨਾ ਧਰਤੀ ਤੇ ਮਰਾਂ, ਨਾ ਆਕਾਸ਼ ਤੇ ਮਰਾਂ। ਵਰ ਲੈ ਕੇ ਕਹਿਣ ਲੱਗਾ, ਹੁਣ ਤਾਂ ਮੈਂ ਅਮਰ ਹੋ ਗਿਆ, ਮੈਂ ਰੱਬ ਆਂ, ਮੇਰੇ ਤੋਂ ਬਗੈਰ ਦੂਜਾ ਰੱਬ ਹੀ ਕੋਈ ਨਹੀਂ। ਜਪੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਹਿਣ ਲੱਗਾ, ਹੁਣ ਬੰਦ ਕਰ ਦਿਓ ਕਹਿਣਾ, ਜਲੇ ਹਰੀ ਥਲੇ ਹਰੀ ਉਰੇ ਹਰੀ ਓਰੇ ਹਰੀ। ਕਿਹਾ ਕਰੋ ਜਲੇ ਹਰਨਾਖਸ਼ ਥਲੇ ਹਰਨਾਖਸ਼, ਉਰੇ ਹਰਨਾਖਸ਼ ਓਰੇ ਹਰਨਾਖਸ਼। ਰੱਬ ਕੋਈ ਨਹੀਂ, ਮੈਂ ਹੀ ਰੱਬ ਹਾਂ, ਹਰਨਾਖਸ਼ ਹੀ ਰੱਬ ਹੈ। ਫਿਰ ਤੁਹਾਨੂੰ ਪਤਾ ਹੈ, ਭਾਈ ਗੁਰਦਾਸ ਜੀ ਕਹਿੰਦੇ ਉਸ ਰੱਬ ਨੇ ਉਸ ਹਰਨਾਖਸ਼ ਦੈਂਤ ਦਾ ਮਾਣ ਤੋੜਨ ਵਾਸਤੇ ਉਹਦੇ ਘਰ ਹੀ ਉਹਦਾ ਪੁੱਤਰ ਪ੍ਰਹਿਲਾਦ ਪੈਦਾ ਕਰ ਦਿੱਤਾ। ਜਪੋ ਸਤਨਾਮ
ਸ੍ਰੀ ਵਾਹਿਗੁਰੂ।
ਬੜਾ ਕੁਝ ਹੋਇਆ, ਤੁਹਾਨੂੰ ਪਤਾ ਹੈ ਬੜਾ ਕੁਝ ਪ੍ਰਹਿਲਾਦ ਨਾਲ ਹੋਇਆ। ਆਖਰਕਾਰ ਕਹਿਣ ਲੱਗਾ, ਅੱਜ ਮੈਂ ਤੈਨੂੰ ਵੇਖਣਾ ਚਾਹੁੰਦਾ। ਆ ਹੋਲੀ ਆਏਗੀ ਨਾ ਅੱਗੇ, ਅਸੀਂ ਹੋਲਾ ਮਹੱਲਾ ਕਹਿੰਦੇ ਹਾਂ। ਹੋਲੀ ਨੂੰ ਹਰਨਾਕਸ਼ ਦੀ ਭੈਣ ਸੀ ਹੋਲਕਾ, ਉਹਨੂੰ ਇੱਕ ਅਗਨ ਦੇਵਤੇ ਵੱਲੋਂ ਚਾਦਰ ਮਿਲੀ ਹੋਈ ਸੀ। ਜਦੋਂ ਚਾਦਰ ਲੈ ਕੇ ਅੱਗ 'ਚ ਬਹਿ ਜਾਂਦੀ ਸੀ ਨਾ, ਅੱਗ ਨਹੀਂ ਸੀ ਲੱਗਦੀ। ਭੈਣਾਂ ਆਪਣੇ ਵੀਰਾਂ ਨੂੰ ਪਿਆਰ ਬਹੁਤ ਕਰਦੀਆਂ, ਭਾਵੇਂ ਮਾੜਾ ਹੀ ਹੋਵੇ। ਇਹ ਵੀ ਹਰਨਾਕਸ਼ ਨੂੰ ਪਿਆਰ ਬਹੁਤ ਕਰਦੀ ਸੀ। ਕਹਿਣ ਲੱਗੀ, ਵੀਰਾ ਮੈਂ ਇਹਨੂੰ ਚਿਖਾ ਵੱਡੀ ਚਿਣੋ ਇੱਕ, ਇਹਨੂੰ ਅੱਗ ਲਾ ਦਿਓ, ਮੈਂ ਆ ਚਾਦਰ ਲੈ ਕੇ ਬੁੱਕਲ 'ਚ ਪ੍ਰਹਿਲਾਦ ਨੂੰ ਲੈ ਕੇ ਬਹਿ ਜਾਵਾਂਗੀ। ਜਦੋਂ ਅੱਗ ਦੀਆਂ ਲਾਟਾਂ ਉੱਚੀਆਂ ਮੱਚੀਆਂ, ਮੈਂ ਪ੍ਰਹਿਲਾਦ ਨੂੰ ਬਾਹਰ ਕੱਢ ਦਿਆਂਗੀ, ਇਹ ਸੜ ਜਾਏਗਾ ਤੇ ਮੈਂ ਬਚ ਜਾਵਾਂਗੀ। ਕੰਮ ਉਲਟ ਹੋ ਗਿਆ। ਜਦੋਂ ਚਾਦਰ ਤੋਂ ਬਾਹਰ ਲੱਗੀ ਕੱਢਣ, ਹਵਾ ਚੱਲ ਪਈ, ਉਹ ਚਾਦਰ ਪ੍ਰਹਿਲਾਦ ਦੇ ਦੁਆਲੇ ਲਪੇਟ ਗਈ ਤੇ ਹੋਲਕਾਂ ਸੜ ਕੇ ਸਵਾਹ ਹੋ ਗਈ। ਅਸਲੀ ਇਹਦਾ ਨਾਮ ਸਨਾਤਨ ਮਤ ਵਿੱਚ ਹੋਲਕਾਂ ਦਹਨ ਹੈ। ਇਹ ਮਹਾਰਾਜ ਨੇ ਕਿਉਂ ਚੁਣਿਆ? ਜੇ ਤੁਸੀਂ ਸਨਾਤਨ ਮਤ ਪੜ੍ਹੋ ਨਾ, ਮਨੂ ਸਿਮਰਤੀ ਦਾ ਕਾਨੂੰਨ ਪੜ੍ਹ ਲਿਓ, ਉਹਦੇ ਵਿੱਚ ਲਿਖਿਆ ਜਿਹੜਾ ਦੁਸ਼ਹਿਰਾ ਹੈ ਉਹ ਛਤਰੀਆਂ ਦਾ ਹੈ, ਜਿਹੜੀ ਲੋਹੜੀ ਹੈ ਉਹ ਬ੍ਰਾਹਮਣਾਂ ਦੀ ਹੈ, ਤੇ ਜਿਹੜਾ ਦੀਵਾਲੀ ਹੈ ਇਹ ਵੈਸਾਂ ਦੀ ਹੈ। ਇਦੋਂ ਹੇਠਾਂ ਰਹਿ ਗਏ ਸ਼ੂਦਰ। ਸ਼ੂਦਰਾਂ ਦਾ ਕੀ ਹੈ? ਉਹਨਾਂ ਦੀ ਹੈ ਹੋਲੀ। ਜਪੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਅੱਜ ਭੁਲੇਖਾ ਪੈ ਗਿਆ ਸਾਨੂੰ ਇੱਕ ਕਿ ਖੌਰੇ ਅਸੀਂ ਜੱਟ ਹੁੰਨੇ ਆ ਜਿਹੜੇ ਅਸੀਂ ਉੱਚੇ ਆ। ਪਰ ਮੈਨੂੰ ਮਾਫ ਕਰਿਓ ਭਰਾਵੋ, ਹੱਥ ਜੋੜ ਕੇ ਬੇਨਤੀ ਕਰਦਾ, ਕਦੇ ਪੜ੍ਹ ਲਿਓ ਮਨੂ ਸਿਮਰਤੀ, ਉਸ ਵੇਲੇ ਦਾ ਕਾਨੂੰਨ ਨਹੀਂ ਪੜ੍ਹਨਾ ਆਉਂਦਾ, ਕਿਸੇ ਬ੍ਰਾਹਮਣ ਨੂੰ ਜਾ ਕੇ ਪੁੱਛਿਓ ਜਾਤ ਮੇਰੀ ਜੱਟ ਹੈ ਤੇ ਮੇਰਾ ਵਰਣ ਕੀ ਹੈ? ਉਹਨੇ ਕਹਿਣਾ ਸ਼ੂਦਰ। ਉਪਵਰਣ ਕੀ ਹੈ? ਇੱਕ ਵਰਣ ਹੁੰਦਾ, ਇੱਕ ਉਪਵਰਣ ਹੁੰਦਾ। ਉਪਵਰਣ ਕੀ ਹੈ? ਉਹਨੇ ਕਹਿਣਾ ਰਾਖਸ਼। ਸਾਨੂੰ ਬੰਦਿਆਂ ਦੀ ਗਿਣਤੀ 'ਚ ਨਹੀਂ ਗਿਣਿਆ ਜਾਂਦਾ। ਇੱਕ ਕਿਤਾਬ ਮੇਰੇ ਕੋਲੇ ਪਈ ਹੈ, ਉਹਦੇ 'ਚ ਲਿਖਿਆ ਵੀ ਜੱਟਾਂ ਤੋਂ ਲੈ ਕੇ ਜਿੰਨੇ ਹੇਠਲੇ ਆ ਨਾ ਸਾਰੇ, ਇਹ ਰਾਖਸ਼ ਬੁੱਧੀ ਦੇ ਇਨਸਾਨ ਹੈ। ਜਪੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤਾਂ ਹੀ ਤਾਂ ਮਹਾਰਾਜ ਨੇ ਭੀਮ ਚੰਦ ਨੂੰ ਕਿਹਾ ਸੀ ਨਾ, ਰਵਾਲਸਰ ਸਾਹਿਬ ਦੀ ਧਰਤੀ ਤੇ ਭੀਮ ਚੰਦ ਕਹਿੰਦਾ ਸੀ, ਮਹਾਰਾਜ ਆ ਜਿਹੜੇ ਤੁਸੀਂ ਇਕੱਠੇ ਕੀਤੇ ਆ ਨਾ ਜੱਟ, ਨਾਈ, ਛੀਂਬੇ, ਝਿੌਰ, ਚਮਾਰ, ਮਜਵੀ, ਇਹਨਾਂ ਨੂੰ ਕੱਢੋ ਬਾਹਰ, ਸਾਨੂੰ ਬ੍ਰਾਹਮਣਾਂ ਤੇ ਛਤਰੀਆਂ ਨੂੰ ਅੰਮ੍ਰਿਤ ਛਕਾ ਦਿਓ, ਫੌਜਾਂ ਸਮੇਤ ਅੰਮ੍ਰਿਤ ਛਕ ਲਾਂਗੇ। ਮਹਾਰਾਜ ਕਹਿੰਦੇ ਨਹੀਂ ਓਏ, ਜਿਨ੍ਹਾਂ ਨੂੰ ਤੁਸੀਂ ਕਰਮੂ ਧਰਮੂ ਕਹਿ ਕੇ ਜ਼ਮੀਨਾਂ ਖੋਹ ਲੈਂਦੇ ਹੋ ਨਾ ਇਹਨਾਂ ਦੀਆਂ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਤੁਸੀਂ ਬਾਹਰ ਚੱਲੋ, ਮੈਂ ਅੰਮ੍ਰਿਤ ਹੀ ਇਹਨਾਂ ਨੂੰ ਛਕਾਵਾਂਗਾ।
ਨਾਮ ਕਹਾਉ।
ਜਪੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਸ਼ੂਦਰਾਂ ਨੂੰ ਤਿਉਹਾਰ ਦਿੰਦੇ ਐ ਹੋਲੀ। ਮਹਾਰਾਜ ਨੇ ਲੋਹੜੀ ਦਾ ਲੋਹੜਾ ਨਹੀਂ ਕੀਤਾ, ਦੀਵਾਲੀ ਦਾ ਦਿਵਾਲਾ ਨਹੀਂ ਕੀਤਾ। ਮਨਾਉਂਦੇ ਸਿੱਖ ਦੀਵਾਲੀ ਵੀ ਹੈ, ਉਹਦਾ ਨਾਂ ਚੇਂਜ ਕਰ ਦਿੱਤਾ ਦੀਪਮਾਲਾ ਦਾ ਜੋੜ ਮੇਲਾ ਜਾਂ ਬੰਦੀ ਛੋੜ ਦਿਵਸ। ਪਰ ਹੋਲੀ ਨੂੰ ਹੋਲਾ ਮੁਹੱਲਾ ਤਾਂ ਕੀਤਾ, ਮਹਾਰਾਜ ਕਹਿੰਦੇ ਤੁਸੀਂ ਇਹਨਾਂ ਨੂੰ ਦੁਰਕਾਰਦੇ ਹੋ, ਅੱਜ ਤੋਂ ਇਹ ਹੋਲੀਆਂ ਨਹੀਂ ਖੇਡਣਗੇ, ਇਹਨਾਂ ਨੂੰ ਖਾਲਸੇ ਬਣਾ ਦਿੱਤਾ, ਇਹ ਹੋਲਾ ਮਹੱਲਾ ਖੇਡਣਗੇ। ਜਪੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਮੈਂ ਵਿਸ਼ੇ ਦੀ ਗੱਲ ਤੇ ਆਵਾਂ, ਉਹ ਹੋਲੀ ਉਸ ਦਿਨ ਮਨਾਈ ਜਾਂਦੀ ਹੈ ਜਿਸ ਦਿਨ ਹੋਲਕਾ ਦਹਨ ਹੋਇਆ।
ਜਿੰਨੀ ਪ੍ਰਜਾ ਸੀ ਉਸ ਵੇਲੇ ਉਹਨਾਂ ਨੇ ਖੁਸ਼ੀ ਮਨਾਈ ਕਿ ਬਚ ਗਿਆ ਪ੍ਰਹਿਲਾਦ, ਸੜ ਗਈ ਹੋਲਿਕਾ। ਜਦੋਂ ਸੜ ਕੇ ਸਵਾਹ ਹੋ ਗਈ ਨਾ, ਹਰਨਾਕਸ਼ ਨੂੰ ਹੋਰ ਗੁੱਸਾ ਚੜ ਗਿਆ। ਇੱਕ ਲੋਹੇ ਦਾ ਥੰਮ ਅੱਗ ਨਾਲ ਲਾਲ ਕਰਕੇ ਪ੍ਰਹਿਲਾਦ ਨੂੰ ਕਹਿੰਦਾ, ਪ੍ਰਹਿਲਾਦ ਮੈਂ ਵੇਖਣਾ ਚਾਹੁੰਦਾ ਤੇਰਾ ਰੱਬ ਤੈਨੂੰ ਕਿਵੇਂ ਬਚਾਉਂਦਾ ਹੈ, ਤੇਰਾ ਰੱਬ ਤੈਨੂੰ ਕਿਵੇਂ ਬਚਾਉਂਦਾ ਹੈ। ਆ ਲੋਹੇ ਦਾ ਥੰਮ ਤਪਦਾ ਹੈ, ਲਾਲ ਹੋਇਆ ਪਿਆ ਹੈ, ਆ ਲੈ ਫਿਰ। ਪਾ ਲੈ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਤੇਰਾ ਰਾਮ ਰੱਖ ਲਊ। ਪਾ ਲੈ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਤੇਰਾ ਰਾਮ ਰੱਖ ਲਊ।
ਪਾਲੇ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਤੇਰਾ ਰਾਮ ਰੱਖ ਲਊ। ਪਾਲੇ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਤੇਰਾ ਰਾਮ ਰੱਖ ਲਊ। ਪਾਲੇ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਤੇਰਾ ਰਾਮ ਰੱਖ ਲਊ। ਪਾਲੇ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਤੇਰਾ ਰਾਮ ਰੱਖ ਲਊ।
ਵੇਖਾਂ ਤੇਰਾ ਜੀ ਰਾਮ ਰੱਖ ਲਊ, ਵੇਖਾਂ ਤੇਰਾ ਜੀ ਰਾਮ ਰੱਖ ਲਊ।
ਵੇਖਾਂ ਤੇਰਾ ਜੀ ਰਾਮ ਰੱਖ ਲਊ। ਵੇਖਾਂ ਤੇਰਾ ਜੀ ਰਾਮ ਰੱਖ ਲਊ। ਵੇਖਾਂ ਤੇਰਾ ਜੀ ਰਾਮ ਰੱਖ ਲਊ। ਵੇਖਾਂ ਤੇਰਾ ਜੀ ਰਾਮ ਰੱਖ ਲਊ।
ਪਾ ਲੈ ਤੱਤਿਆਂ ਥੰਮਾਂ ਨੂੰ ਜੱਫੀਆਂ, ਪਾ ਲੈ ਤੱਤਿਆਂ ਥੰਮਾਂ ਨੂੰ ਜੱਫੀਆਂ,
ਵੇਖਾਂ ਤੇਰਾ ਰਾਮ ਰੱਖ ਲਊ। ਪਾਲੇ ਤੱਤਿਆਂ ਥੰਮਾਂ ਨੂੰ ਜੱਫੀਆਂ,
ਵੇਖਾਂ ਤੇਰਾ ਰਾਮ ਰੱਖ ਲਊ।
ਪਾਲੇ ਤੱਤਿਆਂ ਥੰਮਾਂ ਨੂੰ ਜੱਫੀਆਂ,
ਵੇਖਾਂ ਤੇਰਾ ਰਾਮ ਮੈਂ ਵੇਖਣਾ ਚਾਹੁੰਦਾ ਤੇਰਾ ਰਾਮ ਤੈਨੂੰ ਕਿਵੇਂ ਰੱਖਦਾ ਹੈ। ਉਸ ਵੇਲੇ ਕਹਿਣ ਲੱਗੇ ਪ੍ਰਹਿਲਾਦ ਡੋਲ ਜਾਂਦਾ। ਮਨ ਚ ਸੋਚ ਹੀ ਰਿਹਾ ਸੀ ਮਨਾ, ਜੇ ਮੈਂ ਥੰਮ ਨੂੰ ਜੱਫੀ ਪਾ ਲਈ ਕਿਤੇ ਸੜ ਹੀ ਨਾ ਜਾਵਾਂ। ਕੀ ਵੇਖਦਾ ਏ? ਇੱਕ ਕੀੜੀ ਉਸ ਥੰਮ ਦੇ ਉੱਤੇ ਚੜ੍ਹਦੀ ਜਾ ਰਹੀ ਹੈ, ਤੁਰੀ ਜਾ ਰਹੀ ਹੈ। ਭੱਜ ਕੇ ਜਾ ਕੇ ਜੱਫੀ ਪਾ ਲਈ, ਮਨਾ ਜਿਹੜਾ ਇਸ ਕੀੜੀ ਨੂੰ ਨਹੀਂ ਸੜਨ ਦਿੰਦਾ ਤੈਨੂੰ ਕਿਵੇਂ ਸੜਨ ਦੇਗਾ? ਜਪੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਸੇ ਲਈ ਕਹਿੰਦੇ ਆ ਕੀੜੀ ਨਾ ਬਣਨ ਦੇ ਰਾਮਾ, ਪ੍ਰਹਿਲਾਦ ਡੋਲ ਜਾਂਦਾ। ਜਦੋਂ ਥੰਮ ਨੂੰ ਜੱਫੀ ਪਾ ਲਈ ਨਾ, ਨਹੀਂ ਸੜ ਕੇ ਸਵਾਹ ਹੋਇਆ, ਗੁੱਸੇ 'ਚ ਆਇਆ, ਗਾਤਰੇ ਖੰਡਾ ਕੀਤਾ ਹੋਇਆ ਸੀ, ਇਹਨੇ ਜ਼ੋਰ ਨਾਲ ਖੰਡਾ ਕੱਢਿਆ। ਜਦੋਂ ਕੱਢਣ ਲੱਗਾ ਨਾ ਗੁੱਸੇ 'ਚ, ਤੇ ਮੁੱਠਾ ਥੰਮ 'ਚ ਵੱਜਿਆ। ਏਦਾਂ ਜ਼ੋਰ ਨਾਲ ਕੱਢਿਆ, ਮੁੱਠਾ ਥੰਮ 'ਚ ਵੱਜਿਆ, ਮੁੱਠਾ ਵੱਜਣ ਕਾਰਨ ਥੰਮ ਫਟ ਗਿਆ। ਥੰਮ ਦੇ ਵਿੱਚੋਂ ਇੱਕ ਸਰੀਰ ਨਿਕਲਿਆ ਹੈ ਜਿਹਦਾ ਮੂੰਹ ਸ਼ੇਰ ਵਾਲਾ ਹੈ, ਆ ਪੰਜੇ ਨੌਂਦਰਾਂ ਸ਼ੇਰ ਵਾਲੀਆਂ, ਮੂੰਹ ਸ਼ੇਰ ਵਾਲਾ ਹੈ, ਬਾਕੀ ਸਾਰਾ ਸਰੀਰ ਬੰਦਿਆਂ ਵਾਲਾ ਹੈ। ਇਹਨੇ ਫੜਿਆ ਹਰਨਾਕਸ਼ ਨੂੰ, ਚੰਗੀ ਤਰ੍ਹਾਂ ਮਧੋਲ ਕੇ ਕੁੱਟ ਕੇ ਪੱਟਾਂ ਤੇ ਰੱਖ ਲਿਆ, ਪੈਰਾਂ ਭਾਰ ਬਹਿ ਗਏ। ਜਦੋਂ ਪੈਰਾਂ ਭਾਰ ਬੈਠੇ ਐ, ਮਹਿਲ ਦੀਆਂ ਦੇਹਲੀਆਂ 'ਚ ਬਹਿ ਗਏ, ਅੱਧਾ ਉਧਰ ਹੈ ਅੱਧਾ ਉਧਰ ਹੈ। ਪੁੱਛਦੇ ਐ ਹਰਨਾਕਸ਼, ਇਉਂ ਦੱਸ ਤੇਰਾ ਪਹਿਲਾ ਵਰ ਸੀ ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਤੂੰ ਅੰਦਰ ਹੈ ਜਾਂ ਬਾਹਰ? ਕਹਿਣ ਲੱਗਾ ਜੀ ਅੱਧਾ ਅੰਦਰ ਅੱਧਾ ਬਾਹਰ, ਧੜ ਮੇਰਾ ਅੰਦਰ ਹੈ ਤੇ ਲੱਤਾਂ ਬਾਹਰ ਹੈ। ਕਹਿਣ ਲੱਗੇ ਹੁਣ ਦੂਜਾ ਵਰ ਸੀ ਨਾ ਧਰਤੀ ਤੇ ਮਰਾਂ ਨਾ ਆਕਾਸ਼ ਤੇ ਮਰਾਂ, ਦੱਸ ਧਰਤੀ ਤੇ ਆ ਜਾਂ ਆਕਾਸ਼ ਤੇ? ਕਹਿਣ ਲੱਗਾ ਜੀ ਨਾ ਧਰਤੀ ਤੇ ਨਾ ਆਕਾਸ਼ ਤੇ, ਤੁਹਾਡੇ ਪੱਟਾਂ ਤੇ ਆ। ਕਹਿਣ ਲੱਗੇ ਫਿਰ ਅਗਲਾ ਵਰ ਸੀ ਨਾ ਮੈਂ ਬੰਦੇ ਤੋਂ ਮਰਾਂ ਨਾ ਜਾਨਵਰ ਤੋਂ ਮਰਾਂ, ਹੁਣ ਦੱਸ ਮੈਂ ਬੰਦਾ ਜਾਂ ਜਾਨਵਰ? ਬਈ ਜੇ ਕੀਰਤਨ ਸੁਣਨਾ ਇੱਥੇ ਆ ਕੇ ਬਹਿ ਜਾਓ, ਏਦਾਂ ਨਾ ਖੜੋ, ਇਹ ਖਾੜਾ ਥੋੜੀ ਹੈ। ਕਹਿਣ ਲੱਗੇ ਦੱਸ। ਕਹਿਣ ਲੱਗਾ ਜੀ ਮੂੰਹ ਸ਼ੇਰਾਂ ਵਾਲਾ ਹੈ, ਪੰਜੇ ਸ਼ੇਰਾਂ ਵਾਲੇ ਆ, ਬਾਕੀ ਸਾਰਾ ਸਰੀਰ ਬੰਦਿਆਂ ਵਾਲਾ ਹੈ। ਕੀ ਕਵਾਂ, ਨਾ ਇਨਸਾਨ ਨਾ ਜਾਨਵਰ।
ਕਹਿਣ ਲੱਗੇ ਤਿੰਨ ਹੋ ਗਏ? ਕਹਿੰਦਾ ਹਾਂਜੀ। ਕਹਿੰਦੇ ਹੁਣ ਇਹ ਦੱਸ, ਤੇਰਾ ਵਰ ਸੀ ਨਾ ਮੈਨੂੰ ਕੋਈ ਸ਼ਸਤਰ ਮਾਰ ਸਕੇ ਨਾ ਸ਼ਾਸਤਰ ਮਾਰ ਸਕੇ। ਸ਼ਾਸਤਰ ਮੀਨਜ਼ ਕਿ ਨਾ ਕੋਈ ਮੈਨੂੰ ਕਿਰਪਾਨ, ਬਰਸ਼ਾ, ਢਾਲ, ਕੁਝ ਵੀ ਗੋਲੀ ਬੰਦੂਕ ਨਾ ਮਾਰ ਸਕੇ ਤੇ ਨਾ ਹੀ ਮੈਨੂੰ ਕੋਈ ਮੰਤਰ ਤੰਤਰ ਕਰਕੇ ਮਾਰ ਸਕੇ। ਕਹਿੰਦੇ ਹੁਣ ਦੱਸ, ਮੈਂ ਕੋਈ ਮੰਤਰ ਪੜ੍ਹ ਰਿਹਾ ਜਾਂ ਕੋਈ ਮੈਂ ਕਿਰਪਾਨ ਚੁੱਕੀ ਹੋਈ ਆ? ਕਹਿਣ ਲੱਗਾ ਜੀ ਨਾ ਤੁਹਾਡੇ ਕੋਲੇ ਕਿਰਪਾਨ ਹੈ ਤੇ ਨਾ ਤੁਸੀਂ ਕੋਈ ਮੰਤਰ ਪੜ੍ਹ ਰਹੇ ਹੋ। ਜਦੋਂ ਇਦਾਂ ਕਿਹਾ ਨਾ, ਫਿਰ ਇਦਾਂ ਪੜ੍ਹ ਲਓ ਪਿਆਰ ਨਾਲ। ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਜੀ ਭਗਤਾਂ ਦਾ ਦੋਸ਼ੀ ਜਿਹੜਾ,
ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ,
ਨੌਹਾਂ ਨਾਲ ਪਾੜਤਾ ਜੀ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਜੀ ਭਗਤਾਂ ਦਾ ਦੋਸ਼ੀ ਜਿਹੜਾ,
ਨੌਹਾਂ ਨਾਲ ਪਾੜਤਾ ਜੀ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਜੀ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ, ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਸ਼ੀ ਜਿਹੜਾ।
ਨੌਹਾਂ ਨਾਲ ਪਾੜ ਕੇ ਦੋ ਫਾੜ ਕਰ ਦਿੱਤੇ ਹਰਨਾਕਸ਼ ਦੇ। ਆਓ ਵਿਸ਼ੇ ਦੀ ਗੱਲ ਤੇ ਆਈਏ। ਕਿੰਨੇ ਯਤਨ ਕੀਤੇ ਹਰਨਾਕਸ਼ ਨੇ ਮੈਂ ਨਾ ਮਰਾਂ, ਐਨੇ ਵਰ ਲੈ ਕੇ ਵੀ ਉਹ ਅਸ਼ੁਰੀ ਸ਼ਕਤੀ ਦਾ ਮਾਲਕ ਹਰਨਾਕਸ਼ ਆ ਧਰਤੀ ਤੇ ਰਹਿ ਨਹੀਂ ਪਾਇਆ। ਇਸੇ ਲਈ ਮਹਾਰਾਜ ਕਹਿੰਦੇ ਰਹਿਣ ਨਾ ਪਾਵੇ ਹੈ ਸੁਰ।